ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਆਪਾਂ ਪੰਜਾਬ ਪੁਲਿਸ ਦੀ ਭਰਤੀ ਬਾਰੇ ਗੱਲ ਕੀਤੀ ਸੀ ਕਿ ਕਿਵੇਂ ਉਹਦੇ ਵਿੱਚ ਗੈਰ ਪੰਜਾਬੀਆਂ ਨੂੰ ਸਪੇਸ ਮਿਲ ਸਕਦੀ ਹੈ, ਕਿ ਵੀ ਕਿਸ ਤਰੀਕੇ ਨਾਲ ਬਾਕੀ ਸੂਬੇ ਜਿਹੜੇ ਹੈਗੇ ਆ ਉਹ ਇਹਨਾਂ ਭਰਤੀਆਂ ਵਿੱਚ ਕਿਸੇ ਬਾਹਰਲੇ ਨੂੰ ਆਉਣ ਨਹੀਂ ਦਿੰਦੇ, ਉਹਨਾਂ ਨੇ ਕਿਵੇਂ ਬੈਰੀਅਰਸ ਜਾਂ ਉਹਨਾਂ ਨੇ ਰੁਕਾਵਟਾਂ ਕਿਵੇਂ ਲਾਈਆਂ, ਪਰ ਪੰਜਾਬ ਦੇ ਵਿੱਚ ਇਹ ਰੁਕਾਵਟਾਂ ਹੈ ਨਹੀਂ। ਇਸ ਤੋਂ ਇਲਾਵਾ ਜਿਹੜੀ ਸਾਡੀ ਰੁਜ਼ਗਾਰ ਆ ਉਹਦੇ ਵਿੱਚ ਬਹੁਤ ਜ਼ਿਆਦਾ ਚੋਰ ਮੋਰੀਆਂ ਵੀ ਹੈਗੀਆਂ ਕਿ ਬਾਹਰਲੀ ਜਿਹੜੇ ਜਿਹੜੇ ਰੁਜ਼ਗਾਰ ਦੇ ਜਿਹੜੇ ਆਪਣਾ ਹੈਗੇ ਆ ਓਪਰਚੁਨਿਟੀਜ਼ ਹੈਗੀਆਂ, ਉਹਨਾਂ ਦੇ ਵਿੱਚ ਬਾਹਰਲੇ ਸੂਬਿਆਂ ਵਾਲਿਆਂ ਵਾਸਤੇ ਬਹੁਤ ਚੋਰ ਮੋਰੀਆਂ ਵੀ ਹੈਗੀਆਂ। ਉਹਨਾਂ ਹੀ ਚੋਰ ਮੋਰੀਆਂ ਚੋਂ ਇੱਕ ਦੀ ਮੈਂ ਹੁਣ ਤੁਹਾਡੇ ਨਾਲ ਗੱਲ ਕਰਦਾ ਹਾਂ। ਆਹ ਪਿੱਛੇ ਜੇ ਆਪਣਾ ਜਿਹੜੀ ਹੈਗੀ ਹੈ ਇੱਕ ਐਡਵਰਟਾਈਜ਼ਮੈਂਟ ਆਈ ਸੀਗੀ ਦਸੰਬਰ ਦੇ ਵਿੱਚ, ਉਹਦੀ ਰਿਕਰੂਟਮੈਂਟ ਹੋਈ ਆ ਡਿਸਟ੍ਰਿਕਟ ਤੇ ਸੈਸ਼ਨ ਜੱਜ ਪਟਿਆਲਾ ਦੇ ਵਾਸਤੇ, ਪੋਸਟ ਹੈਗੀ ਹੈ ਪੀਐਨ ਦੀਆਂ ਪੋਸਟਾਂ ਦੀ ਹੋਈ ਆ। ਇਹਨਾਂ ਦੇ ਵਿੱਚ ਤਿੰਨ ਕੈਟਾਗਰੀਜ਼ ਹੈਗੀਆਂ, ਜਨਰਲ ਹੈਗੀਆਂ ਤੇ ਐਸਸੀ ਕੈਟਾਗਰੀਜ਼ ਦੀਆਂ ਦੋ ਫਰਦਰ ਸਬ ਕੈਟਾਗਰੀਜ਼ ਹੈਗੀਆਂ ਜਾਂ ਅਗਾਂਹ ਕੈਟਾਗਰੀਜ਼ ਹੈਗੀਆਂ। ਜਨਰਲ ਦੇ ਵਿੱਚ ਜਿਹੜੀ ਦੋ ਦੋ ਹੀ ਪੀਐਨ ਲੈਣੇ ਸੀ ਉਹਨਾਂ ਨੇ, ਤੇ ਦੋ ਪੀਐਨ ਜਿਹੜੇ ਲਏ ਆ ਉਹਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ ਉਹ ਬਿਲਾਸਪੁਰ ਦਾ, ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਆ ਮੇਰੇ ਕੋਲ ਰਿਪੋਰਟ ਆ ਜਿਹੜੀ ਆਪਣਾ ਉੱਥੋਂ ਜਿਹੜੀ ਰਿਕਰੂਟਮੈਂਟ ਦੀ ਹੈਗੀ ਆ। ਇਹਨਾਂ ਦੇ ਵਿੱਚ ਜਿਹੜੀ ਜਨਰਲ ਕੈਟਾਗਰੀ ਆ ਉਹਦੇ ਵਿੱਚ ਤਾਰੂ ਰਾਮ ਸਨ of Bagga Ram, ਜਿਹੜਾ ਕਿ ਆਪਣਾ ਜ਼ਿਲ੍ਹਾ ਬਿਲਾਸਪੁਰ ਹਿਮਾਚਲ ਪ੍ਰਦੇਸ਼ ਦਾ ਰਹਿਣਾ ਹੈ। ਦੂਜਾ ਜਿਹੜਾ ਹੈਗਾ ਉਹ ਵੀਰ ਸੰਜੀਵ ਕੁਮਾਰ ਹੈਗੇ ਆ ਤੇ ਉਹ ਸੰਗਰੂਰ ਦੇ ਰਹਿਣ ਵਾਲੇ ਆ, ਉਹ ਪੰਜਾਬੀ ਹੈਗੇ ਆ। ਤੇ ਜਿਹੜਾ ਪਹਿਲਾ ਹੈਗਾ ਉਹ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਸੋ ਇਹ ਕਹਿ ਲਓ ਵੀ ਜਨਰਲ ਕੈਟਾਗਰੀ ਦੇ ਵਿੱਚ ਜੇ ਦੋ ਸੀਟਾਂ ਸੀ ਤਾਂ ਪੰਜਾਹ ਫੀਸਦੀ ਜਿਹੜੇ ਹੈਗੇ ਆ ਉਹ ਬਾਹਰ ਵਾਲਾ ਬੰਦੇ ਨੂੰ ਮਿਲ ਗਈ ਹੈਗੀ ਆ। ਕਹਿ ਲਓ ਕਿ ਵੀ ਇੱਕ ਪੋਸਟ ਜਿਹੜੀ ਕਿ ਜਿਹਦਾ ਹੱਕਦਾਰ ਐਕਚੁਅਲੀ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ ਸੀ, ਪੰਜਾਬੀ ਨੂੰ ਲੱਗਣਾ ਚਾਹੀਦਾ ਸੀ, ਉਹ ਇੱਕ ਹਿਮਾਚਲੀ ਨੂੰ ਲਾ ਦਿੱਤਾ। ਹੁਣ ਇਹ ਹੋਇਆ ਕਿਉਂ ਆ, ਇਹ ਕਿਉਂ ਇਹ ਚੋਰ ਮੋਰੀਆਂ ਕਿਵੇਂ ਰੱਖੀਆਂ ਗਈਆਂ, ਇਹ ਸਮਝਣ ਦੀ ਲੋੜ ਆ। ਪਹਿਲਾਂ ਇਹ ਜਿਹੜੇ ਸਿਲੈਕਸ਼ਨਸ ਹੁੰਦੀਆਂ ਸੀਗੀਆਂ, ਇਹ ਸਿਲੈਕਸ਼ਨ ਸਾਰੀਆਂ ਜਿਹੜੀਆਂ ਹੁੰਦੀਆਂ ਸੀ ਉਹ ਵੀ ਉਸੇ ਤਰੀਕੇ ਨਾਲ ਹੁੰਦੀਆਂ ਸੀ ਜਿਵੇਂ ਕਿ ਵੀ ਪ੍ਰੋਸੈਸ ਦੇ ਥਰੂ। ਪਰ ਹੁਣ ਇਹ ਜਿਹੜੀਆਂ ਛੋਟੇ jobs ਜਿਹੜੇ ਕਹਿ ਲਓ ਵੀ ਕਲਾਸ ਫੋਰ jobs ਦੀਆਂ ਜਾਂ class three job class four jobs ਦੀਆਂ ਜਿਹੜੀਆਂ ਸਿਲੈਕਸ਼ਨਸ ਆ, ਉਹਦੇ ਵਿੱਚ ਜਦੋਂ ਚੰਨੀ ਸਰਕਾਰ ਸੀ ਕਾਂਗਰਸ ਦੀ ਹੈ, ਉਦੋਂ ਉਹਨਾਂ ਨੇ ਇੱਕ ਲੀਵਰੇਜ ਦਿੱਤਾ ਸੀਗਾ ਕਿ ਵੀ ਇਹ ਲੋਕਲ ਲੈਵਲ ਤੇ ਜਾਂ ਆਪਦੀ ਅਪਾਇੰਟਮੈਂਟ ਨਾਲ ਹੀ ਹੋ ਸਕਦੀ ਹੈ ਜਾਂ ਇੰਟਰਵਿਊ ਨਾਲ। ਉਹਦੇ ਤੇ ਸ਼ਰਤਾਂ ਬਹੁਤ ਘਟਾ ਦਿੱਤੀਆਂ ਗਈਆਂ। ਲੋਕਾਂ ਨੇ ਆਪਦੇ ਜਿਹੜੇ ਵੱਡੇ ਅਫਸਰ ਆ ਉਹ ਕੋਈ ਆਪਦੇ ਸੇਵਾਦਾਰ ਘਰੇ ਕੋਈ ਰਿਹਾ ਜਾਂ ਕੁਛ ਰਿਹਾ ਕਿਤੋਂ ਆ ਕੇ ਉਹਨਾਂ ਨੂੰ ਨੌਕਰੀਆਂ ਦੇਣੀਆਂ, ਇਹ ਆਮ ਟ੍ਰੈਂਡ ਰਿਹਾ ਪੰਜਾਬ ਦੇ ਵਿੱਚ। ਤਾਂ ਇਹ ਵੀ ਉਹਨਾਂ ਵਿੱਚੋਂ ਹੀ ਇੱਕ ਟ੍ਰੈਂਡ ਆ ਕਿ ਜਿਹਦੇ ਵਿੱਚ ਕਿ ਵੀ ਇਹ ਨਹੀਂ ਵੇਖਿਆ ਗਿਆ ਕਿ ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ, ਕੋਈ ਇਹਦਾ ਡੋਮਿਸਾਈਲ ਨਹੀਂ ਚੈੱਕ ਹੁੰਦਾ ਕਿ ਇਹਨੂੰ ਪੰਜਾਬੀ ਆਉਂਦੀ ਹੈ ਕਿ ਨਹੀਂ ਆਉਂਦੀ, ਕੋਈ ਇਹਦਾ ਟੈਸਟ ਨਹੀਂ, ਸਿੱਧਾ ਇੱਕ ਕਿਸੇ ਨੂੰ ਇਹ ਪਸੰਦ ਹੈਗਾ ਉਹ ਇੰਟਰਵਿਊ ਦੇ ਵਿੱਚ, ਤਾਂ ਉਹਨੂੰ ਰੱਖ ਲਿਆ ਜਾਂਦਾ। ਇਸ ਤਰੀਕੇ ਨਾਲ ਆਪਣੇ ਅਣਗਿਣਤ ਚੋਰ ਮੋਰੀਆਂ। ਤੇ ਵੱਡੀ ਗੱਲ ਵੇਖੋ ਕਿ ਜਿਹੜੀ ਇਹ ਕੈਟਾਗਰੀ ਦੇ ਵਿਚਾਰੇ ਲੋਕ ਹੈਗੇ ਆ, ਹਨਾ, ਜਿਹੜੇ ਕਿ ਜਿਨ੍ਹਾਂ ਨੂੰ ਕੋਈ ਸਹਾਰਾ ਨਹੀਂ ਹੋਰ, ਹਨਾ, ਜਿਨ੍ਹਾਂ ਕੋਲੇ ਨੌਕਰੀ ਤੋਂ ਇਲਾਵਾ ਕੋਈ ਚਾਰਾ ਨਹੀਂ, ਕੋਈ ਮਾਂ-ਬਾਪ ਕੋਲੇ ਵਸੀਲੇ ਨਹੀਂ, ਜਿਹੜਾ ਪੀਅਨ ਲੱਗਣ ਆਉਂਦਾ ਹੈਗਾ ਉਹ ਪੰਜਾਬੀ ਨੂੰ ਨਾ ਤਰਜੀਹ ਮਿਲ ਕੇ ਕਿਸੇ ਹਿਮਾਚਲੀ ਨੂੰ ਮਿਲਦੀ ਹੈ। ਤੇ ਤੁਸੀਂ ਉਲਟਾ ਇਹ ਦੱਸੋ ਵੀ ਕਦੀ ਜਦੋਂ ਚੰਨੀ ਸਾਹਿਬ ਨੇ ਇਹ ਰੈਗੂਲੇਸ਼ਨ ਲਿਆਂਦਾ ਤੇ ਹੁਣ ਵਾਲੀ ਸਰਕਾਰ ਨੇ ਇਹਨੂੰ ਕੰਟੀਨਿਊ ਕੀਤਾ, ਕੀ ਉਹਨਾਂ ਨੇ ਕਦੀ ਜਾ ਕੇ ਪੁੱਛਿਆ ਕਿ ਵੀ ਹਿਮਾਚਲ 'ਚ ਕੀ ਉਹ ਆਪਾਂ ਨੂੰ ਲੱਗਣ ਦਿੰਦੇ ਆ? ਉਹਨਾਂ ਨੇ ਸੈਕਸ਼ਨ ਸੋਲਾਂ, ਆਰਟੀਕਲ ਸੋਲਾਂ ਦੇ ਵਿੱਚ ਸੈਕਸ਼ਨ ਸਬ ਥ੍ਰੀ ਸਬ ਸੈਕਸ਼ਨ ਥ੍ਰੀ ਦੇ ਵਿੱਚ ਇੱਕ ਪ੍ਰੋਵੀਜ਼ਨ ਲਈ ਵੀ ਹੈਗੀ ਹੈ ਕਿ ਉੱਥੇ ਹਿਮਾਚਲੀ ਨੂੰ ਹੀ ਕਲਾਸ ਤਿੰਨ, ਕਲਾਸ ਚਾਰ jobs ਮਿਲਦੀਆਂ ਹੈਗੀਆਂ। ਇਸੇ ਤਰੀਕੇ ਹੋਰ ਸੂਬਿਆਂ ਨੇ ਐਂ ਕੀਤਾ ਹੋਇਆ, ਪਰ ਆਪਾਂ ਐ ਖੁੱਲ੍ਹ ਬਹਾਰਾਂ ਦਿੱਤੀਆਂ ਵੀ ਹੈ, ਜਿਹੜਾ ਮਰਜ਼ੀ ਆਵੇ, ਸਾਡਾ ਤਾਂ ਸ਼ਾਮਲਾਟ ਆ ਭਾਈ, ਜਿਹੜਾ ਮਰਜ਼ੀ ਇਹਦੇ ਵਿੱਚ ਆਪਦੀ ਆਪਦਾ ਲੁੱਟ ਕੇ ਸਾਨੂੰ ਲੈ ਜੇ। ਇਹ ਜਿਹੀਆਂ ਨੌਕਰੀਆਂ ਜਦੋਂ ਹੁਣ ਇਹ ਕਿਸੇ ਪੰਜਾਬੀ ਦੀ ਨੌਕਰੀ ਖਾਧੀ ਗਈ ਹੋਊਗੀ, ਹੁਣ ਉਹ ਪੰਜਾਬੀ ਮੁੰਡਾ ਨਾ ਤਾਂ ਆਪਦੇ ਸੂਬੇ ਦੇ ਵਿੱਚ ਨੌਕਰੀ ਉਸ ਬੱਚੇ ਨੂੰ ਮਿਲ ਸਕਦੀ ਹੈ, ਨਾ ਉਹ ਕੋਈ ਕਾਰੋਬਾਰ ਕਰ ਸਕਦਾ, ਕਿਉਂਕਿ ਉਸ ਕਾਰੋਬਾਰ ਦੇ ਵਿੱਚ ਵੀ ਆਪਣੇ ਤੇ ਐਡਾ ਵੱਡਾ, ਕਿਉਂਕਿ ਛੋਟੇ ਕਾਰੋਬਾਰ ਆ, ਛੋਟੇ ਕਾਰੋਬਾਰ ਆ ਸਾਰੇ ਦੇ ਸਾਰੇ ਸਾਡੇ ਜਿਹੜੇ ਆ ਉਹ ਪ੍ਰਵਾਸੀਆਂ ਨੇ ਕੰਟਰੋਲ ਕੀਤੇ ਹੋਏ ਆ। ਨਾ ਇਹਨਾਂ ਬੱਚਿਆਂ ਨੂੰ ਕੋਈ ਉੱਥੇ ਸਹੂਲਤਾਂ ਮਿਲਦੀਆਂ, ਨਾ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ, ਤਾਂ ਇਹ ਦੱਸੋ ਜਾਊ ਕਿੱਥੇ? ਇਹ ਤਾਂ ਵਿਦੇਸ਼ ਜਾਣ ਜੋਗਾ ਵੀ ਨਹੀਂਗਾ ਜਿਹੜਾ ਪੀਅਨ ਦੀ ਜੌਬ ਵਾਸਤੇ ਅਪਲਾਈ ਕਰ ਰਿਹਾ, ਤਾਂ ਵਿਚਾਰਾ ਇੱਥੇ ਹੀ ਕੋਈ ਮਤਲਬ ਇਹਨੂੰ ਤਾਂ ਕੋਈ ਰਿਜ਼ਰਵੇਸ਼ਨ ਵੀ ਨਹੀਂ, ਕੋਈ jobs ਨਹੀਂ, ਕੋਈ ਰੁਜ਼ਗਾਰ ਦੇ ਮੁਹੱਈਆ ਨਹੀਂ। ਤਾਂ ਇਹਨੂੰ ਆਪਾਂ ਇਸ ਪੰਜਾਬੀ ਦੇ ਵਾਸਤੇ ਆਪਾਂ ਕੀ ਕਰ ਸਕਦੇ ਹੈਗੇ ਆ? ਤੇ ਵਿਰੁੱਧ ਆਪਣੇ ਆਪ ਹੀ ਲੋਕ ਹੋਏ ਵੇ ਆ, ਜਿਹੜੇ ਲੋਕਾਂ ਨੂੰ ਆਪਾਂ ਚੁਣ ਕੇ ਗੱਦੀ ਤੇ ਬਿਠਾਉਣੇ ਆ ਉਹ ਆਪਣੇ ਹੀ ਜੜ੍ਹਾਂ ਕੱਟਦੇ ਹੈਗੇ ਆ। ਤੇ ਹਾਲਾਂਕਿ ਇਹ ਜਿਹੜੇ ਬੰਦੇ ਦੀ ਨੌਕਰੀ ਗਈ ਹੋਊਗੀ ਉਹ ਪੰਜਾਬ ਦਾ ਵੋਟਰ ਸੀ, ਪੰਜਾਬ ਦਾ ਵਸਨੀਕ ਸੀ, ਪੰਜਾਬ ਦੇ ਰਹਿਣ ਵਾਲੇ ਹੋਣਗੇ, ਪਰ ਕੋਈ ਉਹਦਾ ਹੱਲ ਨਹੀਂ ਕੱਢਿਆ ਗਿਆ। ਆ ਦੁਬਾਰਾ ਤੁਸੀਂ ਵੇਖ ਲਓ, ਇਹ ਤੁਸੀਂ ਪਬਲਿਕਲੀ ਵੇਖ ਵੀ ਸਕਦੇ ਹੋ, ਸਾਡੇ ਤੋਂ ਵੀ ਇਹਦੀ ਪੀਡੀਐਫ ਮੰਗਾ ਸਕਦੇ ਹੋ। ਇਹ Office of District and Session Judge Patiala, results for the post of peon, advertising bearing number one two zero one seven E B dated ਪੰਜ ਬਾਰਾਂ ਦੋ ਹਜ਼ਾਰ ਚੌਵੀ। ਇਹਦੇ ਵਿੱਚ ਜਨਰਲ ਕੈਟਾਗਰੀ ਦੇ ਵਿੱਚ ਦੋ ਸਿਲੈਕਸ਼ਨਸ ਹੋਈਆਂ, ਇੱਕ ਤਾਰੂ ਰਾਮ ਸਨ of Bagga Ram, district Bilaspur, Himachal Pradesh, ਦੂਜਾ ਸ਼ਿਵਜੀਤ ਕੁਮਾਰ ਸਨ of Jhulan ਪ੍ਰਸਾਦ। ਠੀਕ ਹੈ, ਇਹ ਵੀ ਆਪਾਂ ਪਤਾ ਨਹੀਂ ਹੁਣ ਕਿ ਪੁਰਾਣੇ ਪ੍ਰਵਾਸੀ ਆ ਕਿ ਕੌਣ ਹੈ, ਆਪਾਂ ਚਲੋ ਜੋ ਪੰਜਾਬ 'ਚ ਰਹਿੰਦਾ ਆਪਾਂ ਉਹਨੂੰ ਪੰਜਾਬੀ ਗਿਣਦੇ ਹਾਂ, ਤੇ ਜ਼ਿਲ੍ਹਾ ਸੰਗਰੂਰ। ਸੋ ਕੀ ਜਿਹੜੀਆਂ ਜਨਰਲ ਕੈਟਾਗਰੀ ਦੀਆਂ ਸੀਟਾਂ ਹੈਗੀਆਂ ਜਿੱਥੇ ਆਮ ਵਿਚਾਰਾ ਗਰੀਬ ਪੰਜਾਬੀ ਨੇ ਲੱਗਣਾ ਸੀਗਾ, ਜਿਹੜਾ ਕਿ ਜਿਹਦੇ ਕੋਲ ਕੋਈ ਹੋਰ ਚਾਰਾ ਹੈ ਨਹੀਂ, ਕੋਈ ਉਹਦੇ ਕੋਲੇ ਸੋਰਸਸ ਹੈ ਨਹੀਂ ਹੈ, ਉਹਨਾਂ ਦੀਆਂ ਨੌਕਰੀਆਂ ਵੀ ਕੀ ਬਾਹਰ ਵਾਲਿਆਂ ਨੂੰ ਜਾਣਗੀਆਂ? ਤੇ ਇਹ ਹਾਲ ਹੈਗਾ ਇੱਥੇ। ਤੇ ਇਹ ਆਪਣੇ ਆਪ ਦੇ ਸੀਐਮ, ਜਿਹਨੂੰ ਆਪਾਂ ਇਸ ਟਾਈਮ ਪੰਜਾਬੀਅਤ ਦੀ ਆਵਾਜ਼ ਕਹਿੰਦੇ ਆ, ਚੰਨੀ ਸਾਹਿਬ ਦੇ ਵੇਲੇ ਹੋਇਆ ਸੀ ਤੇ ਹੁਣ ਵਾਲੀ ਸਰਕਾਰ ਨੇ ਇਹਨੂੰ ਕੰਟੀਨਿਊ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।